ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਜਦੋਂ ਸੇਵਾ ਪਿੰਡ ਕਿਸਨਪੁਰੇ ਨਿਭਾ ਰਹੇ ਸੀ, ਤਾਂ ਫਿਰ ਇੱਕ ਦਿਨ ਪਿੰਡ ਬਰਸਾਲ ਤੋਂ ਜਿਹੜਾ ਭਾਈ ਗੁਰਜੰਟ ਸਿੰਘ ਆਇਆ ਸੀ, ਉਹਨਾਂ ਦੇ ਗ੍ਰਹਿ ਵਿਖੇ ਅਖੰਡ ਪਾਠ ਦੇ ਸੇਵਕ ਦੇ ਘਰੇ ਪਾਠ ਆਰੰਭ ਕਰਨ ਲਈ ਸੰਤ ਬਾਬਾ ਵਿਸਾਖਾ ਸਿੰਘ ਜੀਆਂ ਨੇ ਜਥੇਦਾਰ ਬਾਬਾ ਬਲਵੰਤ ਸਿੰਘ ਜੀਆਂ ਨੂੰ ਹੁਕਮ ਕੀਤਾ, ਭਾਈ ਅਖੰਡ ਪਾਠੀ ਧੂਪੀਏ ਲੈ ਕੇ ਨਾਲ ਆਪ ਸੇਵਕਾਂ ਦੇ ਗ੍ਰਹਿ ਬਰਸਾਲਾਂ ਵਿਖੇ ਪਹੁੰਚੋ ਕਿ ਸਵੇਰੇ 10, 10:15 ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਭਾਈ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਪਾਠੀ ਸਿੰਘਾਂ ਤੇ ਧੂਪੀਆਂ ਨੂੰ ਨਾਲ ਲੈ ਕੇ ਪਿੰਡ ਬਰਸਾਲਾਂ ਦੇ ਵਿੱਚ ਸ਼ਾਮ ਨੂੰ ਪਹੁੰਚ ਜਾਂਦੇ ਨੇ। ਅੰਮ੍ਰਿਤ ਵੇਲੇ ਵਾਸਤੇ ਉੱਠ ਕੇ ਸਿੰਘਾਂ ਨੇ ਆਪਦੀ ਇਸ਼ਨਾਨ ਪਾਣੀ ਕੀਤੇ, ਤਿਆਰ ਬਰ ਤਿਆਰ ਹੋਏ। ਸੰਤ ਮਹਾਰਾਜ ਜੀ ਤਾਂ ਜੋ ਰੋਜ਼ ਦਾ ਕਿਰਿਆ ਕਰਮ ਸੀ, ਉਹੀ ਆਪਦੀ ਸਮਾਧੀ ਲਾ ਕੇ, ਚਾਹੇ ਘਰੇ ਨੇ ਕਿਸੇ ਦੇ, ਚਾਹੇ ਗੁਰੂ ਘਰ ਵਿੱਚ ਨੇ, ਉਹ ਆਪਦਾ ਜਿਹੜਾ ਨਿਤਨੇਮ ਆ ਨਾ, ਉਹਦੇ ਵਿੱਚ ਕੋਈ ਵੀ ਆਲਸ ਨਹੀਂ ਕਰਦੇ। ਸਮੇਂ ਨਾਲ ਬਾਬਾ ਜੀ ਨੇ ਅੱਧੀ ਰਾਤ ਤੋਂ ਬਾਅਦ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਨਿਤਨੇਮ ਅਤੇ ਫੇਰ ਆਨੰਦ ਦੇ ਵਿੱਚ ਸੁਖਮਨੀ ਸਾਹਿਬ ਦੇ ਜੋ ਪਾਠ ਸੰਤ ਮਹਾਰਾਜ ਜੀ 14 ਕਰਦੇ ਸਨ, ਉਹ ਪ੍ਰਾਰੰਭ ਕਰ ਲੈਂਦੇ ਸੀ। ਤਕਰੀਬਨ ਉਸ ਦਿਨ ਸਾਰੇ ਹੀ ਪਾਠ ਬਾਬਾ ਜੀ ਨੇ ਇੱਕ ਚੌਂਕੜੇ ਹੀ ਸੰਪੂਰਨਤਾਈ ਕੀਤੀ ਸੁਖਮਨੀ ਸਾਹਿਬ ਦੇ ਪਾਠਾਂ ਦੀ। ਇਸ ਤਰ੍ਹਾਂ ਸੰਤ ਮਹਾਰਾਜ ਜੀ ਨੇ ਫੇਰ ਸਾਰੇ ਸਿੰਘਾਂ ਨੂੰ ਕਿਹਾ, ਭਾਈ ਸਾਰਿਆਂ ਨੇ ਨਿਤਨੇਮ ਜੇ ਕਰ ਲਿਆ, ਆਪਦਾ ਜਲ ਪਾਣੀ ਛਕ ਕੇ ਤਿਆਰ ਬਰ ਤਿਆਰ ਹੋ ਜਾਓ, ਫਿਰ ਅਖੰਡ ਪਾਠ ਸਾਹਿਬ ਦੀਆਂ ਤਿਆਰੀਆਂ ਪ੍ਰਾਰੰਭ ਕਰੋ।
ਇਸ ਤਰ੍ਹਾਂ ਸਾਰੇ ਪਾਠੀ ਸਿੰਘਾਂ ਨੇ ਜਲ ਪਾਣੀ ਛਕ ਕੇ ਤਿਆਰ ਬਰ ਤਿਆਰ ਹੋ ਕੇ ਜਾ ਕੇ ਜਿਨ੍ਹਾਂ ਦੀ ਡਿਊਟੀ ਸੀ, ਉਹਨਾਂ ਨੇ ਸਾਰੀ ਤਿਆਰੀ ਕਰੀ ਅਤੇ ਦੋ ਸਿੰਘ ਨਾਲ ਨਗਰ ਵਾਸੀਆਂ ਦੇ ਪਰਿਵਾਰ ਦੇ ਨਾਲ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਗ੍ਰਹਿ ਵਿਖੇ ਲਿਆਉਣਾ ਕੀਤਾ ਅਤੇ ਸਮੇਂ ਦੇ ਨਾਲ ਪਾਠ 10:15 ਵਜੇ ਪ੍ਰਾਰੰਭ ਕੀਤਾ। ਆਪੋ ਆਪਦੇ ਟਕਸਾਲਾਂ ਦੇ ਮਰਯਾਦਾ ਅਨੁਸਾਰ ਸਮੇਂ ਸਿਰ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਕੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਸਤਿਗੁਰਾਂ ਦਾ ਹੁਕਮਨਾਮਾ ਵੀ ਹਜ਼ੂਰ ਮਹਾਰਾਜ ਜੀ ਨੇ ਲੈ ਕੇ ਪਹਿਲੀ ਰੌਲ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਨੇ ਪ੍ਰਾਰੰਭ ਕੀਤੀ। ਸਾਰਾ ਜਪਜੀ ਸਾਹਿਬ ਪੜ੍ਹ ਕੇ ਫਿਰ ਦੇਗ ਵਰਤਾਈ ਗਈ, ਕਿਉਂਕਿ ਇਹ ਜਿਹੜੀ ਜਿਨ੍ਹਾਂ ਟਕਸਾਲਾਂ ਦੇ ਵਿੱਚ ਇਹ ਮਰਯਾਦਾ ਚੱਲਦੀ ਹੈ, ਉਸੇ ਤਰ੍ਹਾਂ ਹੀ ਬਰਕਰਾਰ ਹੁਣ ਵੀ ਚੱਲ ਰਹੀ ਹੈ। ਭਾਵੇਂ ਸਮਾਂ ਬਹੁਤ ਤੇਜ਼ ਆ ਗਿਆ, ਪਰ ਜਿਹੜੀਆਂ ਟਕਸਾਲਾਂ ਦੇ ਵਿੱਚ ਇਹ ਮਰਯਾਦਾ ਹੈ ਨਾ, ਉਹ ਮਰਯਾਦਾ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਹੋਇਆ ਹੈ। ਇਸ ਤਰ੍ਹਾਂ ਸ਼ਾਮ ਨੂੰ ਰਹਿਰਾਸ ਦਾ ਪਾਠ, ਨਿਤਨੇਮ ਅਤੇ ਆਰਤਾ ਆਰਤੀ ਦਾ ਕੀਰਤਨ ਅਤੇ ਫੇਰ ਕੀਰਤਨ ਵਿਖਿਆਨ ਹੁੰਦਾ, ਭਾਵ ਕਥਾ ਵਿਚਾਰ ਕੀਤੇ ਜਾਂਦੇ। ਅੰਮ੍ਰਿਤ ਵੇਲੇ ਵੀ ਸਤਿਗੁਰਾਂ ਦਾ ਪਹਿਲਾਂ ਅਖੰਡ ਪਾਠ ਵਿੱਚੋਂ ਹੁਕਮਨਾਮਾ, ਹੁਕਮਨਾਮੇ ਤੋਂ ਬਾਅਦ ਨਿਤਨੇਮ ਅਤੇ ਨਾਲ ਦੀ ਨਾਲ ਆਸਾ ਦੀ ਵਾਰ ਦਾ ਕੀਰਤਨ। ਜਦ ਤੱਕ ਕੀਰਤਨ ਕਰਦੇ ਸਨ ਮੱਧ ਵੇਲੇ ਤੱਕ, ਭਾਵੇਂ 7:30, 8 ਵੱਜ ਜਾਣੇ, ਉਦੋਂ ਹੀ ਕੀਰਤਨ ਕਰਦੇ ਰਹਿਣਾ। ਮੱਧ ਤੇ ਅਰਦਾਸ ਦੀ, ਨਿਤਨੇਮ ਦੀ ਇਕੱਠੀ ਅਰਦਾਸ ਕਰਕੇ ਫਿਰ ਦੇਗਾਂ ਵਰਤਾਈਆਂ ਜਾਂਦੀਆਂ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਦੀ ਜਿਹੜੀ ਟਕਸਾਲ ਸੀ, ਉਹ ਅਖੰਡ ਪਾਠਾਂ ਤੇ ਕਿਤੇ ਵੀ ਚਾਹੇ ਪ੍ਰਾਰੰਭ ਹੁੰਦੇ, ਉੱਥੇ ਰੀਤੀ ਸਾਰੀ ਬਰਕਰਾਰ ਰੱਖਦੇ ਸਨ। ਇਸ ਤਰ੍ਹਾਂ ਬਾਬਾ ਜੀਆਂ ਨੇ ਵੀ ਆਪਦੇ ਪਿਆਰ ਦੇ ਨਾਲ ਜੋ ਰੌਲਾਂ ਲਾਉਣੀਆਂ, ਸਾਰਾ ਪਾਠ ਬਾਬਾ ਜੀ ਬੋਲ ਕੇ ਕਰਦੇ ਸਨ। ਇਸ ਤਰ੍ਹਾਂ ਭਾਵੇਂ ਹੁਣ ਬਹੁਤ ਯੁੱਗ ਦੀ ਚਾਲ ਆ ਜਿਹੜੀ ਬੜੀ ਤੇਜ਼ ਚੱਲ ਰਹੀ ਹੈ, ਹੁਣ ਸਾਇੰਸ ਦਾ ਯੁੱਗ ਹੈ, ਮੀਡੀਆ ਦਾ ਬਹੁਤ ਜ਼ੋਰ ਹੈ, ਬੜੀ ਤੇਜ਼ੀ ਨਾਲ ਅੱਗੇ ਵੱਧਦਾ ਜਾ ਰਿਹਾ ਹੈ। ਪਰ ਸੰਤ ਬਲਵੰਤ ਸਿੰਘ ਜੀ ਪਿੰਡ ਕਿਸ਼ਨਪੁਰੇ ਸੰਤ ਵਿਸਾਖਾ ਜੀ ਕੋਲ ਰਹਿੰਦੇ ਹਨ। ਇਸ ਕਰਕੇ ਸੰਤ ਵਿਸਾਖਾ ਸਿੰਘ ਜੀ ਬਹੁਤ ਕੱਟੜ ਸਨ। ਤਾਂ ਹੀ ਸੰਤ ਬਾਬਾ ਜੀ ਵੀ ਬਹੁਤ ਸਖਤ ਸੀ, ਪਰ ਸਮੇਂ ਦੇ ਨਾਲ ਚੱਲਦੇ ਸਨ। ਸੇਵਾ ਭਾਵਨਾ ਵਿੱਚ ਰੁਚੀ ਰੱਖਦੇ ਸੀ। ਕਿਸੇ ਨੂੰ ਵੀ ਸੰਤ ਬਾਬਾ ਬਲਵੰਤ ਸਿੰਘ ਜੀ ਉੱਚਾ ਨੀਵਾਂ ਨਹੀਂ ਸੀ ਬੋਲਦੇ, ਸਭ ਨੂੰ ਪਿਆਰ ਨਾਲ ਬੁਲਾਉਂਦੇ ਅਤੇ ਆਪਦੇ ਕੰਮ ਤੱਕ ਸੀਮਿਤ ਰਹਿੰਦੇ, ਆਪਦੀ ਸੇਵਾ ਕਰਦੇ ਰਹਿੰਦੇ। ਜਦੋਂ ਵੀ ਬੋਲਦੇ ਬੜੇ ਪਿਆਰ ਨਾਲ ਬੋਲਦੇ, ਪਰ ਆਪਦੇ ਆਨੰਦ ਵਿੱਚ ਰਹਿੰਦੇ ਸਨ। ਬਾਣੀ ਦਾ ਉਚਾਰਨ ਬਹੁਤ ਸੁੱਧ ਸੀ, ਪਾਠ ਬੜਾ ਸੁੱਧ ਕਰਦੇ ਸਨ। ਜਿੰਨਾ ਚਿਰ ਰੌਲ ਲਾਉਂਦੇ ਸਨ, ਸਾਰਾ ਪਾਠ ਬਾਬਾ ਜੀ ਬੋਲ ਕੇ ਕਰਦੇ ਸੀ। ਜਿੱਥੇ ਵੀ ਪਾਠ ਕਰਨ ਜਾਂਦੇ, ਸਾਰੀਆਂ ਸੰਗਤਾਂ ਬਾਬਾ ਜੀ ਦਾ ਪਾਠ ਬੜੇ ਪਿਆਰ ਦੇ ਨਾਲ ਸਰਵਣ ਕਰਦੀਆਂ ਸਨ। ਜਦੋਂ ਕੀਰਤਨ ਕਰਦੇ, ਹੋਰ ਵੀ ਸੰਗਤਾਂ ਨੂੰ ਆਨੰਦ ਵਰਤਾ ਦਿੰਦੇ ਸਨ। ਇਸ ਸਭ ਬਾਬਾ ਜੀਆਂ ਨੇ ਸੰਗਤ ਦੇ ਵਿੱਚੋਂ ਬਹੁਤ ਮਾਣ ਪ੍ਰਾਪਤ ਕਰਤਾ ਹੈ, ਬੜਾ ਮਾਣ ਪ੍ਰਾਪਤ ਕੀਤਾ ਹੈ। ਭੋਗ ਦੇ ਸਮੇਂ ਸੰਤ ਬਾਬਾ ਵਿਸਾਖਾ ਸਿੰਘ ਜੀ ਜ਼ਰੂਰ ਪਹੁੰਚਦੇ, ਜਿੱਥੇ ਵੀ ਅਖੰਡ ਪਾਠ ਹੋਣਾ, ਚਾਹੇ ਸਹਿਜ ਪਾਠ ਹੈ ਜਾਂ ਸੰਪਟ ਪਾਠ ਹੈ, ਸੰਤ ਵਿਸਾਖਾ ਸਿੰਘ ਜੀ ਭੋਗ ਦੇ ਸਮੇਂ ਉੱਥੇ ਪਹੁੰਚਦੇ। ਸਿਰਫ ਅਖੰਡ ਪਾਠ ਜਾਂ ਸਹਿਜ ਪਾਠ ਦੇ ਹੁਕਮਨਾਮੇ ਨੇ ਬਾਬਾ ਜੀ ਵਿਚਾਰ ਕਰਦੇ।
ਸੰਤ ਬਾਬਾ ਬਲਵੰਤ ਸਿੰਘ ਜੀ ਨਾਲ ਕਥਾ ਕਰਾਉਂਦੇ ਸੰਤ ਵਿਸਾਖਾ ਸਿੰਘ ਜੀ ਦੇ ਨਾਲ, ਕਿਉਂਕਿ ਸੰਤ ਵਿਸਾਖਾ ਸਿੰਘ ਜੀ ਬਹੁਤ ਹੀ ਵਿਸ਼ਾਲ ਵਿਦਵਾਨ ਸਨ, ਬਹੁਤ ਹੀ ਡੂੰਘੇ ਅਰਥ ਕਰਦੇ ਸਨ। ਸੰਤ ਬਾਬਾ ਬਲਵੰਤ ਸਿੰਘ ਜੀ ਇਹ ਵਸਤੂ ਨੂੰ ਬੜੇ ਪਿਆਰ ਦੇ ਨਾਲ ਸਰਵਣ ਕਰਦੇ, ਕਿਉਂਕਿ ਉਹਨਾਂ ਨੇ ਪੂਰਾ ਪੂਰਾ ਸਾਰੀਆਂ ਟਕਸਾਲਾਂ ਦੇ ਵਿੱਚੋਂ ਇਕੱਠਾ ਕਰਕੇ ਆਪਦੇ ਹਿਰਦੇ ਦੇ ਵਿੱਚ ਬਹੁਤ ਵੱਡਾ ਭੰਡਾਰ ਗੁਣ ਦਾ ਪ੍ਰਾਪਤ ਕੀਤਾ ਹੈ। ਮਹਾਂਪੁਰਸ਼ਾਂ ਦੀ ਸੰਗਤ ਅਤੇ ਸੇਵਾ ਸਿਮਰਨ ਦੇ ਨਾਲ ਬਾਬਾ ਬਲਵੰਤ ਸਿੰਘ ਜੀ ਬੜੀ ਕਠਿਨ ਤਪੱਸਿਆ ਕਰਦੇ ਸਨ। ਟਕਸਾਲਾਂ ਵਿੱਚੋਂ ਪੂਰਾ ਪੂਰਾ ਗੁਣ ਪ੍ਰਾਪਤ ਕੀਤਾ ਹੈ। ਜਿੰਨਾ ਚਿਰ ਮਨ ਦੀ ਆਸਾ ਪੂਰੀ ਨਹੀਂ ਹੋਈ, ਓਨਾ ਚਿਰ ਬਾਬਾ ਜੀਆਂ ਨੇ ਥਾਂ ਥਾਂ ਜਾ ਕੇ ਸੇਵਾ ਸਿਮਰਨ ਅਤੇ ਮਹਾਂਪੁਰਸ਼ਾਂ ਦਾ ਬਚਨ ਕਮਾਉਣਾ, ਜਿੱਥੇ ਵੀ ਰਹੇ ਉੱਥੇ ਹੀ ਹੁਕਮ ਦੀ ਪਾਲਣਾ ਕੀਤੀ ਸੀ। ਤਾਂ ਹੀ ਐਡਾ ਵੱਡਾ ਗੁਣ ਤੇ ਮਾਣ ਪ੍ਰਾਪਤ ਕੀਤਾ ਜਿੱਥੇ ਵੀ ਗਏ ਹਨ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਦਿਨ ਤੇ ਰਾਤ ਸਿਮਰਨ ਕਰਦੇ ਰਹਿੰਦੇ ਅਤੇ ਸੇਵਾ ਵੀ ਨਾਲ ਕਰੀ ਜਾਂਦੇ। ਕਿਸੇ ਪਾਸਿਓਂ ਵੀ ਆਪਦੇ ਮਨ ਦੇ ਵਿੱਚ ਆਲਸ ਨਹੀਂ ਸੀ ਆਉਣ ਦਿੰਦੇ। ਆਪਦਾ ਟਾਈਮ ਦੇ ਨਾਲ ਉੱਠ ਕੇ ਰੋਜ਼ ਭਾਵੇਂ ਅਖੰਡ ਪਾਠ ਤੇ ਨੇ, ਚਾਹੇ ਗੁਰੂ ਘਰ ਦੇ ਵਿੱਚ ਨੇ, ਟਾਈਮ ਨਾਲ ਉੱਠ ਕੇ ਇਸ਼ਨਾਨ ਪਾਣੀ ਕਰਨਾ, ਨਿਤਨੇਮ ਕਰਨਾ, ਫਿਰ ਸਮਾਧੀ ਲਾ ਕੇ ਆਨੰਦ ਮਾਣਨਾ। ਸਮੇਂ ਸਿਰ ਗੁਰੂ ਘਰ ਦੇ ਅੰਦਰ ਜਾ ਕੇ ਆਸਾ ਦੇ ਵਾਰ ਦੀ ਡਿਊਟੀ ਕਰਨੀ। ਸਾਰੇ ਸੰਗਤਾਂ ਨੇ ਜਦੋਂ ਆਪੋ ਆਪਣੀਆਂ ਡਿਊਟੀਆਂ ਲਾਉਣੀਆਂ, ਉਸ ਤੋਂ ਬਾਅਦ ਸੰਤ ਮਹਾਰਾਜ ਜੀ ਆਪ ਕੀਰਤਨ ਕਰਦੇ। ਕੀਰਤਨ ਤੋਂ ਬਾਅਦ ਅਰਦਾਸ ਹੁਕਮਨਾਮਾ ਹੁੰਦਾ, ਫਿਰ ਸੰਗਤਾਂ ਦੇ ਵਿੱਚ ਦੇਗਾਂ ਵਰਤਾਈਆਂ ਜਾਂਦੀਆਂ। ਦੇਗਾਂ ਵਰਤਾਉਣ ਤੋਂ ਬਾਅਦ ਬਾਬਾ ਜੀ ਸਾਰੀ ਸੰਗਤ ਨੂੰ ਜੋ ਰੋਜ਼ ਹੀ ਬੇਨਤੀ ਕਰਦੇ ਸਨ, ਭਾਈ ਸਾਰੀ ਸੰਗਤ ਨੇ ਜਲ ਪਾਣੀ ਲੰਗਰ ਦੇ ਵਿੱਚੋਂ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਜਿਨ੍ਹਾਂ ਸੰਗਤਾਂ ਨੇ ਬਾਬਾ ਜੀਆਂ ਨੂੰ ਮਿਲਣਾ ਭਾਈ ਉਹ ਬਾਹਰ ਤੱਪੜ ਵਿਛਿਆ ਹੁੰਦਾ, ਉਸ ਤੱਪੜ ਤੇ ਜਾ ਕੇ ਬੈਠ ਜਾਓ, ਜਦੋਂ ਬਾਬਾ ਜੀ ਹੁਕਮ ਕਰਨਗੇ ਉਹਨਾਂ ਦੇ ਦਰਸ਼ਨ ਮੇਲੇ ਕਰ ਲਿਓ ਭਾਈ। ਇਸ ਤਰ੍ਹਾਂ ਜਿਹੜਾ ਕੋਈ ਦਰਬਾਰ ਦੇ ਵਿੱਚ ਹੋਰ ਕੋਈ ਕੰਮ ਕਰਨ ਵਾਲਾ ਹੁੰਦਾ, ਕਿਤੇ ਸਫਾਈ ਦਾ ਕਰਨ ਦਾ ਹੁੰਦਾ, ਤਾਂ ਸਿੰਘਾਂ ਦੇ ਨਾਲ ਲੱਗ ਕੇ ਉਹ ਸਾਰੀ ਸਫਾਈ ਵੀ ਨਾਲ ਨਾਲ ਕਰਾਉਂਦੇ ਰਹਿੰਦੇ। ਇਸ ਤਰ੍ਹਾਂ ਬਾਬਾ ਜੀ ਜਦੋਂ ਫਿਰ ਦਰਬਾਰ ਚੋਂ ਬਾਹਰ ਆ ਕੇ ਕਾਫੀ ਸੰਗਤਾਂ ਦੇ ਨਾਲ ਮਿਲਾਪ ਸੀ, ਬਹੁਤ ਸੰਗਤਾਂ ਬਾਬਾ ਜੀ ਨੂੰ ਵੀ ਮਿਲਦੀਆਂ, ਆਪੋ ਆਪਦੀਆਂ ਬੇਨਤੀਆਂ ਕਰਦੇ। ਬਾਬਾ ਜੀ ਨੇ ਸਭ ਨੂੰ ਇਹੀ ਕਹਿਣਾ, ਭਾਈ ਜਿਹੜੀ ਬੇਨਤੀ ਤੁਸੀਂ ਮੈਨੂੰ ਕੀਤੀ ਹੈ, ਇਹ ਤੁਹਾਡੀਆਂ ਬੇਨਤੀਆਂ ਪੂਰੀਆਂ ਕਰਨ ਵਾਲੇ ਮੇਰੇ ਗੁਰੂ ਉਸਤਾਦ ਨੇ ਸੰਤ ਵਿਸਾਖਾ ਸਿੰਘ ਜੀ, ਉਹਨਾਂ ਕੋਲੋਂ ਪ੍ਰਾਪਤ ਕਰਨੀਆਂ। ਜਾਂ ਸੰਤ ਮਾਨ ਸਿੰਘ ਜੀ ਉਹ ਆਪਦੇ ਕਮਰੇ ਵਿੱਚ ਆਨੰਦ ਮਾਣ ਰਹੇ ਨੇ, ਉਹਨਾਂ ਨੂੰ ਵੀ ਭਾਈ ਮਿਲ ਸਕਦੇ ਹੋ। ਅਤੇ ਇਸ ਤਰ੍ਹਾਂ ਬਾਬਾ ਜੀ ਸਾਰੀ ਸੰਗਤ ਨਾਲ ਪਿਆਰ ਕਰਦੇ ਸੀ। ਫਿਰ ਬਸ ਸੇਵਾ ਕਰਨ ਲੱਗ ਜਾਂਦੇ। ਜ਼ਿਆਦਾ ਬਾਬਾ ਜੀ ਝਾੜੂ ਦੀ ਸੇਵਾ ਕਰਦੇ ਸੀ, ਕਿਉਂਕਿ ਲੰਗਰ ਦੇ ਵਿੱਚ ਹੋਰ ਸੰਗਤ ਬਹੁਤ ਸੇਵਾ ਕਰਦੀ ਹੁੰਦੀ ਪਿੰਡ ਵਿੱਚੋਂ ਆ ਕੇ। ਬਾਬਾ ਜੀ ਨੇ ਆਪਦਾ ਝਾੜੂ ਚੱਕ ਲੈਣਾ, ਬਸ ਜਿੱਥੇ ਕਿਤੇ ਝਾੜੂ ਮਾਰਨ ਦੀ ਲੋੜ ਹੁੰਦੀ ਉੱਥੇ ਸਾਰੀ ਜਗ੍ਹਾ ਤੇ ਬਾਬਾ ਜੀ ਆਪ ਝਾੜੂ ਮਾਰਦੇ। ਔਰ ਇਸ ਤਰ੍ਹਾਂ ਬਾਬਾ ਜੀਆਂ ਨੇ ਆਪਦਾ ਜੀਵਨ ਸਫਲਾ ਕੀਤਾ ਹੈ, ਜਾਂ ਥਾਂ ਥਾਂ ਤੇ ਜਾ ਕੇ ਇਹ ਵੱਡਾ ਗੁਣ ਪ੍ਰਾਪਤ ਕੀਤਾ ਹੈ। ਅਸੀਂ ਵੱਡੇ ਗੁਣ ਦਾ ਆਨੰਦ ਮਾਣਿਆ। ਸੰਤ ਖਾਲਸਾ ਦਲ ਦੀਆਂ ਸੰਗਤਾਂ ਨੇ ਬਹੁਤ ਆਨੰਦ ਮਾਣਨਾ ਕੀਤਾ ਹੈ, ਉਹਦੀ ਕੋਈ ਕੀਮਤ ਨਹੀਂ ਹੈ ਜੋ ਬਾਬਾ ਜੀਆਂ ਨੇ ਸੰਗਤਾਂ ਦੇ ਵਿੱਚ ਗੁਣ ਵਰਤਾਉਣਾ ਕੀਤਾ ਹੈ। ਉਹ ਅੱਜ ਦੀ ਇਹ ਕਥਾ ਵਿਚਾਰ ਆਪਨੇ ਸਰਵਣ ਕੀਤੀ ਹੈ। ਅਗਲੀ ਦਾ ਵਿਚਾਰ ਅੱਗੇ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।